ਕੈਨੇਡਾ ਸਰਕਾਰ ਅਪੰਗਤਾ ਦੇ ਨਾਲ ਜੀ ਰਹੇ ਨਾਗਰਿਕਾਂ ਦੇ ਲਈ ਇੱਕ ਵੱਡਾ ਤੇ ਇਤਿਹਾਸਕ ਕਦਮ ਚੁੱਕਣ ਜਾ ਰਹੀ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ 5 ਜਨਵਰੀ 2026 ਤੋਂ Disability Support ਲੈਣ ਵਾਲਿਆਂ ਨੂੰ ਹਰ ਮਹੀਨੇ ਵਾਧੂ $200 ਮਿਲਣਗੇ। ਇਹ ਨਵਾਂ ਮਾਸਿਕ ਭੁਗਤਾਨ ਮੌਜੂਦਾ ਸੂਬਾਈ ਅਤੇ ਸੰਘੀ ਅਪੰਗਤਾ ਲਾਭਾਂ ਤੋਂ ਇਲਾਵਾ ਦਿੱਤਾ ਜਾਵੇਗਾ। ਅਰਥਾਤ ਇਹ ਰਕਮ ਪੁਰਾਣੇ ਲਾਭਾਂ ਨੂੰ ਬਦਲਣ ਦੀ ਥਾਂ ਉਹਨਾਂ ਨੂੰ ਹੋਰ ਮਜ਼ਬੂਤ ਕਰੇਗੀ। ਮਹਿੰਗਾਈ, ਕਿਰਾਇਆ, ਭੋਜਨ ਅਤੇ ਦਵਾਈਆਂ ਦੇ ਵੱਧ ਰਹੇ ਖਰਚਿਆਂ ਦੇ ਕਾਰਨ ਬਹੁਤ ਸਾਰੇ Disability Support ਪ੍ਰਾਪਤਕਰਤਾ ਵਿੱਤੀ ਤੰਗੀ ਦਾ ਸਾਹਮਣਾ ਕਰ ਰਹੇ ਨੇ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਨੇ ਇਹ ਵਾਧੂ ਸਹਾਇਤਾ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਤਾਂ ਜੋ ਲੋਕ ਆਪਣੀ ਬੁਨਿਆਦੀ ਲੋੜਾਂ ਆਸਾਨੀ ਦੇ ਨਾਲ ਪੂਰੀਆਂ ਕਰ ਸਕਣ। ਇਹ ਭੁਗਤਾਨ ਖਾਸ ਤੌਰ ਤੇ ਉਹਨਾਂ ਵਿਅਕਤੀਆਂ ਦੇ ਲਈ ਹੈ ਜੋ ਲੰਬੇ ਸਮੇਂ ਜਾਂ ਅਸਥਾਈ ਅਪੰਗਤਾ ਦੇ ਨਾਲ ਜੀ ਰਹੇ ਨੇ ਅਤੇ ਆਮਦਨ ਅਤੇ ਰਿਹਾਇਸ਼ ਸੰਬੰਧੀ ਮਾਪਦੰਡਾਂ ਉੱਤੇ ਖਰੇ ਉਤਰਦੇ ਨੇ। ਸਰਕਾਰ ਦਾ ਕਹਿਣਾ ਹੈ ਕਿ ਜਿੱਥੇ ਸੰਭਵ ਹੋਵੇ, ਇਸ ਰਕਮ ਨੂੰ ਹੋਰ ਲਾਭਾਂ ਤੋਂ ਕੱਟਿਆ ਨਹੀਂ ਜਾਵੇਗਾ, ਤਾਂ ਜੋ ਲੋਕਾਂ ਨੂੰ ਪੂਰਾ ਫਾਇਦਾ ਮਿਲ ਸਕੇ। ਮਾਹਰਾਂ ਅਤੇ ਵਕਾਲਤੀ ਸਮੂਹਾਂ ਦਾ ਮੰਨਣਾ ਹੈ ਕਿ ਇਹ ਕਦਮ ਅਪੰਗਤਾ ਵਾਲੇ ਲੋਕਾਂ ਦੇ ਵਿੱਚ ਗਰੀਬੀ ਘਟਾਉਣ, ਆਤਮ ਨਿਰਭਰਤਾ ਵਧਾਉਣ ਅਤੇ ਉਹਨਾਂ ਨੂੰ ਸਮਾਜ ਦੇ ਵਿੱਚ ਵਧੇਰੇ ਸਨਮਾਨ ਅਤੇ ਸੁਰੱਖਿਆ ਦੇਣ ਦੇ ਵਿੱਚ ਮਦਦਗਾਰ ਸਾਬਤ ਹੋਵੇਗਾ।